ਇਹ ਆਈ ਹੈ ਉਹਦੇ ਨਾਲ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੀ ਜਿਹੜੀ ਪ੍ਰਵੇਸ਼ ਕਰੇ ਇਮਾਰਤ ਹੈ ਉਹਨੂੰ ਇੱਕ ਪਾਸੇ ਨੂੰ ਡਿੱਗਦੀ ਹੋਈ ਜੇਰਦੀ ਹੋਈ ਦੋ ਹਿੱਸਿਆਂ ਦੇ ਵਿੱਚ ਜਿ ਦਿਖਾਈ ਗਈ ਹੈ ਜਿੱਦੇ ਤੁਹਾਰ ਇੱਕ ਨੂੰ ਸਾਧਵ ਉਪਦੇਸ਼ ਮਿਲਦਾ ਹੋਵੇ ਜਿੱਥੋਂ ਜਿੱਥੇ ਕਿਸੇ ਦੇ ਨਾਲ ਕਿਸੇ ਪ੍ਰਕਾਰ ਦਾ ਵਿਵਸਥਾ ਨਿਕਦਾ ਜਾਂਦਾ ਹੋਵੇ ਜੋ ਸਮੁੱਚੀ ਮਨੁੱਖਤਾ ਦੇ ਵਾਸਤੇ ਇੱਕ ਆਸਥਾ ਦਾ ਕੇਂਦਰ ਹੈ ਔਸਰ ਪਵਨ ਅਸਥਾਨ ਨੂੰ ਇਸ ਤਰ੍ਹਾਂ ਉਸਦੀ ਬੇਅਦਬੀ ਹੁੰਦੀ ਹੋਈ AI ਦੇ ਨਾਲ ਬਣਾ ਕੇ ਤੇ ਸੋਸ਼ਲ ਮੀਡੀਆ ਤੇ ਵਾਇਰਲ ਕਰਨਾ ਇਹ ਤੋਂ ਵੱਡੀ ਦੁਖਦਾਈ ਘਟਨਾ ਹੋਰ ਕੀ ਹੋ ਸਕਦੀ ਹੈ ਕਿ ਜਦ ਵਿੱਚ ਕੋਈ ਸ਼ਰਾਰਤ ਐਸੀ ਕਰਦਾ ਹੈ ਤੇ ਕਿਰਪਾ ਕਰਕੇ ਉਹਨੂੰ ਲਾਈਕ ਸ਼ੇਅਰ ਬਿਲਕੁਲ ਨਾ ਕੀਤਾ ਜਾਏ ਔਰ ਜਿਹੜਾ ਵੀ ਇਹ ਹਰਕਤ ਕਰਨ ਦਾ ਕੋ ਜ਼ਿੰਮੇਵਾਰ ਹੈ ਉਹਦੇ ਖਿਲਾਫ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਹੈ ਉਹ ਜੋ ਭਾਰਤ ਦੇ ਪ੍ਰਧਾਨ ਮੰਤਰੀ ਰਹੇ ਨੇ ਡਾਕਟਰ ਮਰਮੋੜ ਸਿੰਘ ਪੋਨਾ ਦੇਵੀ ਇੱਕ ਭੰਗੜਾ ਫੌਂਡਿਆਂ ਦੀ ਜਿਹੜੀ ਕਿਸੇ ਨੇ AI ਨਾਲ ਪੋਸਟ ਜਿਹੜੀ ਹੈ ਉਹ ਬਣਾ ਕੇ ਦੁਬਾਰ ਲਿਖ ਦਿੱਤੀ ਹੈ ਜੋ ਕਿ ਬਹੁਤ ਅਦੁਖਦਾਈ ਵਰਤਾਰਾ ਹੈ। ਕਿ AI ਦੀ ਗਲਤ ਵਰਤੋਂ ਹੋ ਗਈ ਹੈ ਦਰਬਾਰ ਸਾਹਿਬ ਦੀਆਂ ਤਸਵੀਰਾਂ ਦੇ ਨਾਲ ਵੀਡੀਓਜ਼ ਬਣਦੀਆਂ ਨੇ ਇਸ ਤੋਂ ਇਲਾਵਾ ਕਈ ਮਹਾਨ ਸ਼ਖਸੀਅਤਾਂ ਨੇ ਉਹਨਾਂ ਦੀਆਂ ਵੀਡੀਓਜ਼ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ ਕਿਵੇਂ ਦੇਖ ਰਹੇ ਹੋ ਤੁਸੀਂ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਢਿੱਠੇ ਸਭੇ ਥਾਵ ਨਹੀਂ ਤੁਝਿਆ ਬਦਹੁ ਪੁਰਖ ਵਿਦਾਤਾ ਤਾ ਤੂੰ ਸੋਹਿਆ ਵਸ ਦੀ ਸਗਨ ਅਪਾਰ ਅਨੂਪ ਕ੍ਰਾਮਦਾਸ ਪੁਰ ਹਰ ਹਾਂ ਨਾਨਕ ਕਸਮਲ ਜਾਹੇ ਨਾਇਆ RAMDAS ਸਰ ਸਤਖੰਡ ਸ੍ਰੀ ਹਰਮੰਦਰ ਸਾਹਿਬ ਸ਼੍ਰੀ ਦਰਬਾਰ ਸਾਹਿਬ ਖੰਡਾਂ ਬ੍ਰਹਿਮੰਡਾਂ ਦੇ ਵਿੱਚ ਇੱਕ ਐਸੀ ਥਾਂ ਹੈ ਐਸੀ ਜਗ੍ਹਾ ਹੈ ਜਿੱਥੋਂ ਹਰ ਇੱਕ ਨੂੰ ਹੀ ਸਮੁੱਚੇ ਲੋਕਾਂ ਨੂੰ ਇੱਕ ਸਾਂਝਾ ਉਪਦੇਸ਼ ਜਿਹੜਾ ਬਖਸ਼ਿਸ਼ ਹੁੰਦਾ ਹੈ। ਔਰ ਕਦੇ ਵੀ ਕਿਸੇ ਦੇ ਨਾਲ ਜਾਤ ਦਾ, ਨਸਲ ਦਾ, ਧਰਮ ਦਾ ਭੇਦਭਾਵ ਬਿਲਕੁਲ ਨਹੀਂ ਕੀਤਾ ਜਾਂਦਾ। ਹਰ ਇੱਕ ਨੂੰ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਬਰਾਬਰਤਾ ਦਿੱਤੀ ਜਾਂਦੀ ਹੈ। ਔਰ ਸਮੇਂ-ਸਮੇਂ 'ਤੇ ਜਿੱਥੇ ਸਿੱਖਾਂ ਦੇ ਕਕਾਰਾਂ ਦੇ ਨਾਲ ਵਿਤਕਰੇ ਕੀਤੇ ਜਾ ਰਹੇ ਨੇ। ਜਾ ਸਿੱਖਾਂ ਦੇ ਕਿਤੇ ਨਾ ਕਿਤੇ ਕੋਈ ਨਾ ਕੋਈ ਘਟਨਾ ਵਾਪਰਦੀ ਹੈ ਕੇਸਾਂ ਦੀ ਬੇਵਜਿਹੀ ਕੀਤੀ ਜਾ ਰਹੀ ਹੈ ਦਸਤਾਰ ਦੀ ਬੇਵਜਿਹੀ ਕੀਤੀ ਜਾ ਰਹੀ ਹੈ ਉੱਥੇ ਇੱਕ ਬਹੁਤ ਸੰਸਨੀਖੇਜ਼ ਜਿਹੜੀ ਵੀਡੀਓ ਹੈ ਉਹ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਅਪਲੋਡ ਹੋਈ ਜਿਹੜੀ ਨਵੀਂ ਤੱਕ ਨਹੀਂ ਇੱਕ ਇਹ ਆਈ ਹੈ ਉਹਦੇ ਨਾਲ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੀ ਜਿਹੜੀ ਪਵਿੱਤਰ ਇਮਾਰਤ ਹੈ ਉਹਨੂੰ ਇੱਕ ਪਾਸੇ ਨੂੰ ਡਿੱਗਦੀ ਹੋਈ ਗੇਰਦੀ ਹੋਈ ਦੋ ਹਿੱਸਿਆਂ ਦੇ ਵਿੱਚ ਜਿਹੜੀ ਦਿਖਾਈ ਗਈ ਹੈ ਜਿਸ ਵਾਰ ਇਹ ਜਾਦ ਦਾਸ ਨੂੰ ਪਤਾ ਲੱਗਾ ਤੇ ਮੈਨੇਜਰ ਸਤਖੰਡ ਸ਼੍ਰੀ ਹਰਮੰਦਰ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਹੋਰਾਂ ਦੇ ਨਾਲ ਗੱਲ ਕੀਤੀ ਔਰ ਉਹਨਾਂ ਨੇ ਤੁਰੰਤ ਹਰਕਤ ਵਿੱਚ ਆਉਂਦਿਆਂ ਪੁਲਿਸ ਕਮਿਸ਼ਨਰ ਜੋ ਪੁਲਰ ਸਾਹਿਬ ਨੇ ਉਹਨਾਂ ਦੇ ਨਾਲ رابطہ ਕੀਤਾ ਔਰ ਤੁਰੰਤ ਉਹਨਾਂ ਨੇ ਵੀ ਕਾਰਵਾਈ ਕਰਦਿਆਂ ਹੋਇਆਂ ਜਿਹੜਾ ਇਹ ਐਫ ਆਈ ਆਰ ਸੀ ਉਹ ਦਰਜ ਕਰ ਦਿੱਤੀ ਹੈ ਇਹ ਹੁਣੇ ਉਹਨਾਂ ਦੇ ਨਾਲ ਗੱਲ ਵੀ ਹੋਈ ਯਾਰ ਉਹਨਾਂ ਨੇ ਕਿਹਾ ਕਿ ਅਸੀਂ ਐਫ ਆਈ ਆਰ ਦਰਜ ਕਰ ਲਈ ਔਰ ਕੰਪਨੀਆ ਦੇ ਕੋਲ ਵੈਸੀਤ ਜਿਹੜੀ ਜਿਹੜੀਆਂ ਡਿਟੇਲਾਂ ਨੇ ਉਹ ਮਗਵਾ ਕੇ ਤੇ ਬੜੀ ਗੰਭੀਰਤਾ ਦੇ ਨਾਲ ਇਸ ਮਸਲੇ ਦੇ ਉੱਤੇ ਜਿਹੜੀ ਗੱਲਬਾਤ ਹੈ ਉਹ ਵੈਸੇ ਹੀ ਵਿਚਾਰ ਕਰ ਰਹੇ ਆ ਪਰ ਬੜੀ ਦੁਖਵਾਰੀ ਗੱਲ ਹੈ ਕਿ ਜਿੱਥੋਂ ਹਰ ਇੱਕ ਨੂੰ ਸਾਂਝਾ ਉਪਦੇਸ਼ ਮਿਲਦਾ ਹੋਵੇ ਜਿੱਥੋਂ ਜਿੱਥੇ ਕਿਸੇ ਦੇ ਨਾਲ ਕਿਸੇ ਪ੍ਰਕਾਰ ਦਾ ਕੁਇਵਤ ਕਰਾਇ ਨਾ ਕੀਤਾ ਜਾਂਦਾ ਹੋਵੇ ਜੋ ਸਮੁੱਚੀ ਮਨੁੱਖਤਾ ਦੇ ਵਾਸਤੇ ਇੱਕ ਆਸਥਾ ਦਾ ਕੇਂਦਰ ਹੈ ਉਸ ਪਾਵਨ ਅਸਥਾਨ ਨੂੰ ਇਸ ਤਰ੍ਹਾਂ ਉਸਦੀ ਬੇਅਦਬੀ ਹੁੰਦੀ ਹੋਈ ਇਹ ਆਈ ਦੇ ਨਾਲ ਬੜਾ ਕੇ ਤੇ ਸੋਸ਼ਲ ਮੀਡੀਆ ਤੇ ਵਾਇਰਲ ਕਰਨਾ ਇਤੋਂ ਵੱਡੀ ਦੁੱਖਦਾਈ ਘਟਨਾ ਹੋਰ ਕੀ ਹੋ ਸਕਦੀ ਹੈ ਔਰ ਹੈਰਾਨੀ ਵਾਲੀ ਗੱਲ ਇੱਥੇ ਵੀ ਹੈ ਕਿ ਜਦ ਮੈਂ ਉਹ ਪੋਸਟ ਦੇਖੀ ਤੇ ਉਹਦੇ ਹਜ਼ਾਰਾਂ ਦੇ ਵਿੱਚ ਲਾਈਕ ਹੋ ਚੁੱਕੇ ਸਨ ਉਹਦੇ ਸ਼ੇਅਰ ਹੋ ਚੁੱਕੇ ਸਨ ਮੈਂ ਗੁਰੂ ਸਾਹਿਬ ਦੇ ਚਰਨਾਂ ਦੇ ਨਾਲ ਪਿਆਰ ਕਰਨ ਵਾਲੇ ਸਮੁੱਚੇ ਸਿੱਖਾਂ ਨੂੰ ਇਹ ਬੇਨਤੀ ਮੀਡੀਆ ਦਾ ਰਾਹੇ ਜ਼ਰੂਰ ਕਰਨੀ ਚਾਹੁੰਨਾ ਹੈ ਕਿ ਜਦ ਵੀ ਕੋਈ ਸ਼ਰਾਰਤ ਐਸੀ ਕਰਦਾ ਹੈ ਤੇ ਕਿਰਪਾ ਕਰਕੇ ਉਹਨੂੰ ਲਾਈਕ ਸ਼ੇਅਰ ਬਿਲਕੁਲ ਨਾ ਕੀਤਾ ਜਾਏ ਇਹਦੇ ਵਿੱਚ ਇੱਕ ਆਪਸ਼ਨ ਹੁੰਦੀ ਹੈ ਜਿਸ ਨੂੰ ਅਸੀਂ ਕੀ ਕਹਿ ਸਕਦੇ ਹਾਂ ਕਿ ਰਿਪੋਰਟ ਪੋਸਟ ਰਿਪੋਰਟ ਪੋਸਟ ਇੱਕ ਆਪਸ਼ਨ ਆਉਂਦੀ ਹੈ ਰਿਪੋਰਟ ਪੋਸਟ ਦੇ ਨਾਲ ਉਹਨੂੰ ਕਰਕੇ ਤੇ ਬਲੌਕ ਕਰਨ ਦਾ ਯਤਨ ਕੀਤਾ ਜਾਏ ਤਾਂ ਕਿ ਐਸੀ ਜਿਹੜੀ ਕੋਈ ਵੀਡੀਓ ਹੈ ਉਹ ਅੱਗੇ ਤੋਂ ਅੱਗੇ ਵਾਇਰਲ ਨਾ ਕੀਤੀ ਜਾਏ ਔਰ ਪ੍ਰਸ਼ਾਸਨ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਜਲਦ ਤੋਂ ਜਲਤੀ ਇਹ ਤੇ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏ ਔਰ ਜਿਹੜਾ ਵੀ ਇਹ ਹਰਕਤ ਕਰਨ ਦਾ ਕੁਝ ਜ਼ਿੰਮੇਵਾਰ ਹੈ ਉਹਦੇ ਖਿਲਾਫ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾਏ ਤਾਂ ਕਿ ਅੱਗੇ ਤੋਂ ਕੋਈ ਵੀ ਅਜਿਹੀ ਹਰਕਤ ਜਿਹੜੀ ਹੈ ਉਹ ਨਾ ਕਰੇ। ਇਹਦੇ ਇਲਾਵਾ AI ਦੇ ਨਾਲ ਗੁਰੂ ਸਾਹਿਬਾਨ ਦੀਆਂ ਤਸਵੀਰਾਂ ਤੇ ਨਾਲ ਛੇੜਛਾੜ ਕੀਤੀ ਜਾ ਰਹੀ ਹੈ। ਔਰ ਗੁਰੂ ਸਾਹਿਬਾਨ ਜੀ ਨੂੰ ਬੋਲਦੇ, ਦੇਖਦੇ, ਤੁਰਦੇ, ਫਿਰਦੇ ਆਦਿਕ AI ਦੇ ਨਾਲ ਦਿਖਾਇਆ ਜਾ ਰਿਹਾ ਹੈ ਔਰ ਪਿਛਲੇ ਦਿਨੀ ਇੱਕ ਸਿੱਖ ਵਿਅਕਤੀ ਜੋ ਭਾਰਤ ਦੇ ਪ੍ਰਧਾਨ ਮੰਤਰੀ ਰਹੇ ਨੇ ਡਾਕਟਰ ਮਰਮੋਣ ਸਿੰਘ ਉਹਨਾਂ ਦੇ ਵੀ ਇੱਕ ਭੰਗੜਾ ਪਾਉਂਦਿਆਂ ਦੀ ਜਿਹੜੀ ਕਿਸੇ ਨੇ ਏਆਈ ਤੇ ਨਾਲ ਪੋਸਟ ਜਿਹੜੀ ਹੈ ਉਹ ਬਣਾ ਕੇ ਤੇ ਵਾਇਰਲ ਕੀਤੀ ਹੈ ਜੋ ਕਿ ਬਹੁਤ ਇਹ ਦੁਖਦਾਈ ਵਰਤਾਰਾ ਹੈ ਐਸੇ ਵਰਤਾਰਿਆਂ ਨੂੰ ਠੱਲ ਪਾਉਣਾ ਸਰਕਾਰ ਦੀ ਔਰ ਪ੍ਰਸ਼ਾਸਨ ਦੀ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਤਾਂ ਕਿ ਸਾਡੀ ਆਪਸੀ ਜਿਹੜੀ ਭਾਈਚਾਰਕ ਸਾਂਝ ਹੈ ਉਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਜਿਹੜਾ ਖਲਾਅ ਹੈ ਉਹ ਬਿਲਕੁਲ ਪੈਦਾ ਨਾ ਹੋਵੇ। This program is sponsored by the Singla Office Bakersfield for all your immigration family law needs. ਕੋਲ অর ਸਕੈਨ ਕਯੂਆਰ ਕੋਡ ਟੂ ਕੰਟੈਕਟ ਅਸ ਰੋਡਿਸ ਇਨਕ ਮਿਲੀਅਨ ਮਾਈਲਸ ਵਿਦ ਸਮਾਈਲ অর ਸਕੈਨ ਕਯੂਆਰ ਕੋਡ ਟੂ ਕੰਟੈਕਟ ਅਸ ਟਾ ਅਬਾ ਇੰਡੀਅਨ ਕੁਜ਼ੀਨ ਟ੍ਰੇਸੀ ਫਾਈਨ ਔਥੈਂਟਿਕ ਇੰਡੀਅਨ ਕੁਜ਼ੀਨ ਇਨ ਟ੍ਰੇਸੀ অর ਸਕੈਨ ਕਯੂਆਰ ਕੋਡ ਟੂ ਕੰਟੈਕਟ ਅਸ ਸਿਮੀ ਵਲੇ ਫੈਮਲੀ ਡੈਂਟਲ ਆਫਿਸ অর ਸਕੈਨ ਕਯੂਆਰ ਕੋਡ ਟੂ ਕੰਟੈਕਟ ਅਸ